ਬਹੁਤ ਵੱਡੀ ਖਬਰ ਹੈ ਜਿਵੇਂ ਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰਦਾ ਹੈ ਤਾਂ ਅੱਜ ਤੁਹਾਨੂੰ ਹਰਜਿੰਦਰ ਸਿੰਘ ਦੀ ਉਹ ਵੀਡੀਓ ਦਿਖਾਉਣ ਜਾ ਰਿਹਾ ਮੈਂ ਜਿਹੜੀ ਪੇਸ਼ੀ ਦੇ ਦੌਰਾਨ ਹਰਜਿੰਦਰ ਸਿੰਘ ਕਿਉਂ ਰੋਪੇ ਸੀ ਔਰ ਉਹਨਾਂ ਨੇ ਅੱਗੋਂ ਕਿਹਾ ਕੀ ਹੈ ਕਿਉਂਕਿ ਜੱਜ ਸਾਹਿਬ ਦੇ ਸਾਹਮਣੇ ਸਜ਼ਾ ਦਾ ਕੀ ਪ੍ਰਬੰਧ ਹੈ ਸਭ ਤੋਂ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਪਰਥੱਲੀ ਮਚਾ ਦਿੱਤੀ ਹੈ ਬਹੁਤ ਸਾਰੇ ਲੋਕਾਂ ਨੇ ਕਿਹਾ ਕਹਿੰਦੇ ਜੀ 50 ਸਾਲ ਸਜ਼ਾ ਹਰਜਿੰਦਰ ਸਿੰਘ ਨੂੰ ਹੋ ਗਈ ਹੈ ਬਹੁਤ ਸਾਰੇ ਚੈਨਲਾਂ ਤੇ ਵੀਡੀਓ ਚੱਲਦੀਆਂ ਨੇ ਕਹਿੰਦੇ ਜੀ 45 ਸਾਲ ਹੋ ਗਈ ਹੈ ਕਹਿੰਦੇ ਇੱਕ ਜਣੇ ਦੀ ਜੇਕਰ 15 ਸਾਲ ਲਾਉਨੇ ਆ ਤਾਂ ਤਿੰਨ ਮੌਤਾਂ ਹੋਈਆਂ ਸੀ ਤਿੰਨੇ ਬੰਦਿਆਂ ਦੀ ਅਲੱਗ-ਅਲੱਗ ਸਜ਼ਾ 15 ਸਾਲ ਤਾਂ ਭਾਈ ਉਹਨੂੰ ਮਿਲਾ ਕੇ 45 ਸਾਲ ਕਿਹਾ ਜਾ ਰਿਹਾ ਸੀ ਪਰ ਅੱਜ ਜਿਹੜਾ ਸੱਚ ਪੂਰਾ ਸੱਚ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ ਅਸਲੀ ਸੱਚ ਇਸ ਵੀਡੀਓ ਦੇ ਅੰਦਰ ਤੁਸੀਂ ਪਹਿਲੀ ਵਾਰ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਦੇਖਣ ਜਾ ਰਹੇ ਹੋ ਕਿਉਂਕਿ ਜੱਜ ਸਾਹਿਬ ਦੇ ਸਾਹਮਣੇ ਕੋਰਟ ਦੇ ਅੰਦਰ ਜਿਹੜੀ ਪੇਸ਼ੀ ਹੋਈ ਹੈ ਤਾਂ ਉੱਥੇ ਇੱਕ ਟਰਾਂਸਲੇਟਰ ਇਹ ਕੁੜੀ ਖੜੀ ਸੀ ਔਰ ਉਸ ਤੋਂ ਪਹਿਲਾਂ ਜੱਜ ਸਾਹਿਬ ਬੋਲਦੇ ਨੇ ਫਿਰ ਉਸ ਨੂੰ ਟਰਾਂਸਲੇਟਰ ਟਰਾਂਸਲੇਟ ਕਰਕੇ ਪੰਜਾਬੀ ਦੇ ਵਿੱਚ ਪੁੱਛਿਆ ਜਾਂਦਾ ਤਾਂ ਹਰਜਿੰਦਰ ਸਿੰਘ ਅੱਗੇ ਕੀ ਕਹਿੰਦੇ ਨੇ ਉਹ ਤੁਸੀਂ ਆਪਣੇ ਕੰਨਾਂ ਦੇ ਨਾਲ ਸੁਣੋਗੇ ਕਿਉਂਕਿ ਹਰਜਿੰਦਰ ਸਿੰਘ ਦਾ ਮੁੱਦਾ ਬੜਾ ਹਾਈਲਾਈਟ ਹੋ ਚੁੱਕਿਆ ਅਮਰੀਕਾ ਦੇ ਵਿੱਚ ਗਲਤੀ ਦੇ ਨਾਲ ਯੂ ਟਰਨ ਮਾਰ ਦਿੱਤਾ ਸੀ ਆਪਣੇ ਟਰੱਕ ਦਾ ਤਾਹੋ ਡਰਾਈਵਰੀ ਕਰਦੇ ਸੀ ਤਿੰਨ ਬੰਦਿਆਂ ਦੀ ਮੌਤ ਹੁੰਦੀ ਹੈ ਇੱਕ ਕਾਰ ਦੇ ਨਾਲ ਕਿਉਂਕਿ ਉਸ ਕਾਰ ਦੇ ਵਿੱਚ ਤਿੰਨ ਸਵਾਰਾ ਰਹੇ ਸੀ ਕਦੇ ਉਸਨੇ ਆਪਣੇ ਟਰੱਕ ਦਾ ਯੂ ਟਰਨ ਮਾਰਿਆ ਤਾਂ ਅੱਗੋਂ ਦਰਅਸਦੀ ਦੀ ਸਪੀਡ ਤੇ ਕਾਰ ਆ ਰਹੀ ਸੀ ਉਸ ਕਾਰ ਦੇ ਵਿੱਚ ਤਿੰਨ ਸਵਾਰ ਲੋਕ ਸੀਗੇ ਉਹਨਾਂ ਦੀ ਮੌਤ ਹੋ ਗਈ ਹੈ ਤਾਂ ਹੁਣ ਹਰਜਿੰਦਰ ਸਿੰਘ ਦਾ ਅਸਲੀ ਵੀਡੀਓ ਤੁਹਾਡੇ ਸਾਹਮਣੇ ਤਰਨ ਜਾ ਰਿਹਾ ਮੈਂ ਕਿਉਂਕਿ ਹਰਜਿੰਦਰ ਸਿੰਘ ਕਹਿੰਦੇ ਜੀ ਰੋਪ ਹੀ ਨਹੀਂ ਹਰਜਿੰਦਰ ਸਿੰਘ ਦੀ ਵੀਡੀਓ ਦਿਖਾਉਣ ਤੋਂ ਪਹਿਲਾਂ ਜੱਜ ਸਾਹਿਬ ਕੀ ਕਹ ਰਹੇ ਨੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਹਰਜਿੰਦਰ ਸਿੰਘ ਰੋਂਦੇ ਕਿਉਂ ਸੀ ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਸੁਣੋ ਕਿ ਕਿਤੇ ਹਾਦਸੇ ਨੇ ਜਿੱਥੇ ਲੋਕਾਂ ਦੇ ਵਿੱਚ ਹੈਰਾਨੀ ਪੈਦਾ ਕਰ ਰੱਖੀ ਹੈ ਉੱਥੇ ਹੀ ਅਨੇਕਾਂ ਹੀ ਦੇਸ਼ ਦੁਨੀਆ ਦੇ ਲੋਕ ਉਸ ਦੀ ਸਪੋਰਟ ਦੇ ਵਿੱਚ ਖੜੇ ਹੋ ਰਹੇ ਹਨ ਕਿਉਂਕਿ ਹਰਜਿੰਦਰ ਦੀ ਗਲਤੀ ਸੀ ਕਿ ਉਸ ਨੇ ਯੂ ਟਰਨ ਕਿਉਂ ਲਿਆ ਪਰ ਇਹ ਸਭ ਅਣਜਾਣੇ ਵਿੱਚ ਹੋਇਆ ਉੱਥੇ ਹੀ ਅੱਜ ਉਸ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਜਿੱਥੇ ਵੱਡੀਆਂ ਗੱਲਾਂ ਹਰਜਿੰਦਰ ਨੂੰ ਜੱਜ ਦੇ ਕਹਿ ਦਿੱਤਾ ਦਰਅਸਲ ਜੱਜ ਨੇ ਹਰਜਿੰਦਰ ਦੀ ਜ਼ਮਾਨਤ ਰੱਦ ਕਰ ਦਿੱਤੀ ਹੈ ਤੇ ਉਸ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਆਪਣਾ ਵਕੀਲ ਕਰਨ ਨੂੰ ਕਹਿ ਦਿੱਤਾ ਤਾਂ ਹੁਣ ਜੱਜ ਦੇ ਸਾਹਮਣੇ ਜਿਹੜੀ ਸੁਣਵਾਈ ਹੋ ਰਹੀ ਸੀ ਉਹ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ ਚੰਗੀ ਤਰ੍ਹਾਂ ਦੇਖਿਓ ਕਿ ਅਕਸਰ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕ ਜੁੜੇ ਨੇ ਜਿਹੜੇ ਦੇਖਣਾ ਚਾਹੁੰਦੇ ਸੀ ਕਿ ਜੱਜ ਦੇ ਸਾਹਮਣੇ ਇਹ ਮਾਮਲਾ ਕਿ ਵਿੱਤਿਆ ਹਰਜਿੰਦਰ ਸਿੰਘ ਦੇ ਨਾਲ ਜਿਹੜਾ ਕਿ ਪੂਰੇ ਪੰਜਾਬ ਨੂੰ ਰਵਾ ਗਿਆ ਸੁਣੋ My name is Harjit singh. Thank you, sir. You have been arrested on two separate warrants, sir. First arrest warrant is for three counts of vehicular homicide.

ਦੇ ਬਾਰੇ ਇੱਥੇ ਇਸ ਬੋਧ ਕੇਸ ਨੇ ਅਸਟਾ ਚੱਲਦੇ ਦੇਖੇ ਰਸਾਰੇ ਹੋ। ਦਸ ਚਾਰਜ ਇਚ ਦਾ ਪ੍ਰੋਬਲ ਕਾਸ ਐਟ दैट ਟਾਈਮ ਫॉर ਈਚ ਆਫ ਦ ਸੇਸ ਚਾਰजेस। ਆਲ ਰਿਕਵੈਸਟਿੰਗ ਦੈਟ ਦ ਅਦਰ ਪੁਆਇੰਟ ਯਾਨੀ ਹਰਜਿੰਦਰ ਸਿੰਘ ਨੂੰ ਜੱਜ ਹੁਣ ਸਜ਼ਾ ਦੇਣਗੇ ਜਾਂ ਫਿਰ ਉਸ ਨੂੰ ਘੱਟ ਸਜ਼ਾ ਦੇਣਗੇ ਜਾਂ ਉਹਨੂੰ ਛੱਡਣਗੇ ਤਾਂ ਹੁਣ ਪੰਜਾਬ ਦੇ ਲੋਕਾਂ ਦੇ ਜਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ। ਦਰਾਂ ਸਾਲ ਦੇ ਵਿੱਚ ਮਾਮਲਾ ਤਾਂ ਦਰਜ ਹੋ ਚੁੱਕਿਆ ਹਰਜਿੰਦਰ ਸਿੰਘ ਤੇ ਤਿੰਨ ਬੰਦਿਆਂ ਦਾ ਜਿਨ੍ਹਾਂ ਦੀ ਜਾਨ ਚਲੀ ਗਈ ਹੈ ਤਾਂ ਹੁਣ ਪੰਜਾਬ ਦੇ ਵਾਸੀ ਇਹ ਖਬਰ ਸੁਣਨ ਨੂੰ ਬੇਤਾਬ ਸੀ ਕਿ ਅਕਸਰ ਸੱਚ ਕੀ ਹੈ ਦੇਖੋ ਅਮਰੀਕਾ ਦੀ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਹੈ ਤਾਂ ਜੱਜ ਦੇ ਸਾਹਮਣੇ ਉਹਦੀ ਸੁਣਵਾਈ ਚੱਲੀ ਸੀ ਪੇਸ਼ੀ ਦੇ ਦੌਰਾਨ ਤਾਂ ਹੁਣ ਜੱਜ ਸਾਹਿਬ ਨੇ ਕੀ ਕਿਹਾ ਇੱਕ ਵਕੀਲ ਕਰਨ ਨੂੰ ਕਿਹਾ ਤੇ ਹਰਜਿੰਦਰ ਸਿੰਘ ਆਪਣਾ ਜਿਹੜਾ ਵਕੀਲ ਕਰਨਗੇ ਤਾਂ ਹਮ ਵਕੀਲ ਕੌਣ ਹੋਣਗੇ ਉਹ ਵੀ ਦਰਸਲ ਦੇ ਵਿੱਚ ਪੰਜਾਬ ਦੇ ਕੱਲ ਜਿਹੜੀ ਮੈਂ ਇੱਕ ਵੀਡੀਓ ਦੇ ਅੰਦਰ ਉਹਦਾ ਜ਼ਿਕਰ ਕੀਤਾ ਸੀ ਐਡਵੋਕੇਟ ਸਵੇਮਾਨ ਸਾਹਿਬ ਬਹੁਤ ਸਾਰੇ ਕੇਸਾਂ ਦੇ ਵਿੱਚ ਅਕਸਰ ਤੁਸੀਂ ਉਹਨਾਂ ਨੂੰ ਵੇਖਿਆ ਵੀ ਹੈ ਅਮਰੀਕਾ ਦੇ ਵਿੱਚ ਜਿੰਨੇ ਵੀ ਸਾਡੇ ਐਨ ਆਰ ਆਈ ਲੋਕ ਨੇ ਪੰਜਾਬੀ ਉਹਨਾਂ ਦੇ ਵਿੱਚ ਬਹੁਤ ਸਾਰੇ ਐਡਵੋਕੇਟ ਨੇ ਜਿਹੜੇ ਕਿ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਖੜ ਗਏ ਨੇ ਤਾਂ ਹੁਣ ਹਰਜਿੰਦਰ ਸਿੰਘ ਨੂੰ ਸਭ ਤੋਂ ਵੱਡੀ ਗੱਲ ਕਿਹੜੀ ਹੈ ਕਿ ਭਾਈ ਸਜ਼ਾ ਕਿੰਨੀ ਹੋ ਸਕਦੀ ਆ ਬਹੁਤ ਸਾਰੇ ਚੈਨਲਾਂ 'ਤੇ ਤੁਸੀਂ ਸੁਣ ਲਿਆ ਹੁਣ ਕਿ 50 ਸਾਲ ਜਾਂ 45 ਸਾਲ ਕਿਹਾ ਜਾ ਰਿਹਾ ਸੀ ਪਰ ਦਰਅਸਲ ਦੇ ਵਿੱਚ ਅਮਰੀਕਾ ਦੀ ਕੋਰਟ ਸਭ ਤੋਂ ਵੱਡਾ ਅਨੁਮਾਨ ਹੈ ਜਿਹੜਾ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਕਹਿੰਦੇ ਜੀ 8 ਸਾਲ ਤੱਕ ਦਾ ਹੀ ਪ੍ਰਾਵਧਾਨ ਹੈ ਕਿਉਂਕਿ ਉਹਨਾਂ ਨੇ ਜਾਣ ਬੁੱਝ ਕੇ ਐਕਸੀਡੈਂਟ ਨਹੀਂ ਕੀਤਾ ਇਹ ਲਾਪਰਵਾਹੀ ਦੇ ਵਿੱਚ ਜਾਂਦਾ ਜੇਕਰ ਲਾਪਰਵਾਹੀ ਹੈ ਤਾਂ ਉੱਥੋਂ ਦੀ ਜਿਹੜੀ ਗਵਰਨਮੈਂਟ ਹੈ ਉਹ ਇਸ ਬੰਦੇ ਨੂੰ 8 ਸਾਲ ਦਾ ਜਿਹੜਾ ਕਿ ਪ੍ਰਾਵਧਾਨ ਰੱਖੂਗੀ 8 ਸਾਲ ਦੀ ਸਜ਼ਾ ਹਰਜਿੰਦਰ ਸਿੰਘ ਨੂੰ ਹੋ ਸਕਦੀ ਹੈ ਤਾਂ ਪਹਿਲਾਂ ਕਿਹਾ ਜਾ ਰਿਹਾ ਸੀ ਕਹਿੰਦੇ ਜੀ ਜੇ 50 ਸਾਲ ਹੋ ਗਈ ਆ ਫੇਰ ਇਹ ਬੰਦਾ ਬਹੁਤ ਸਾਰੇ ਸਾਲਾਂ ਬਾਅਦ ਯਾਨੀ ਪੂਰੀ ਜ਼ਿੰਦਗੀ ਕਹਿ ਸਕਦੇ ਆ ਬਰਬਾਦ ਹੋ ਸਕਦੀ ਸੀ ਪਰ ਹੁਣ ਹਰਜਿੰਦਰ ਸਿੰਘ ਨੇ ਜਾਣ ਬੁੱਝ ਕੇ ਤਾਂ ਨਹੀਂ ਕੀਤਾ ਬਹੁਤ ਸਾਰੇ ਸਾਡੇ ਪੰਜਾਬ ਦੇ ਅੰਦਰ ਬਹੁਤ ਸਾਰੇ ਅਮਰੀਕਾ ਦੇ ਅੰਦਰ ਕੁਝ ਲੋਕ ਵੀ ਨੇ ਜਿਹੜਾਂ ਦੀ ਥਿਉਰੀ ਇਹ ਵੀ ਹੈ ਕਿ ਭਾਈ ਹਰਜਿੰਦਰ ਸਿੰਘ ਨੇ ਜਾਣ ਬੁੱਝ ਕੇ ਕਰ ਦਿੱਤਾ ਪਰ ਦਰਗਾਹ ਸਾਹਿਬ ਦੇ ਵਿੱਚ ਜਿਹੜੀ ਉਹ ਝਲਕ ਹੈ ਉਹ ਇਥੋਂ ਪੈਂਦੀ ਹੈ ਕਿ ਉਹ ਬੰਦਾ ਡਰ ਚੁੱਕਿਆ ਸੀ ਜਾਣ ਬੁੱਝ ਕੇ ਤਾਂ ਇਹ ਕੰਮ ਨਹੀਂ ਕੀਤਾ ਇਹ ਵੀ ਗੱਲ ਤਾਂ ਹੈ ਤਾਂ ਜਿੰਨੇ ਵੀ ਤੁਸੀਂ ਪੰਜਾਬੀ ਭੈਣ ਭਰਾ ਇਸ ਗੱਲ ਨੂੰ ਸੁਣ ਰਹੇ ਹੋ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਪੰਜਾਬ ਪਰ ਦੇ ਲੋਕ ਬੜੇ ਚਿੰਤਤ ਔਰ ਦੁਖੀ ਨੇ ਇਸ ਗੱਲ ਤੋਂ ਕਿ ਇੱਕ ਮਾਂ ਪਿਓ ਦਾ ਇੱਕ ਲਾਹਤਾ ਨੌਜਵਾਨ ਪੁੱਤਰ ਉੱਥੇ ਫਸ ਚੁੱਕਿਆ ਤਾਂ ਹੁਣ ਉਹਦੇ ਮਾਤਾ ਪਿਤਾ ਇਕੱਲੇ ਨੇ ਹਿੰਦੁਸਤਾਨ ਦੇ ਵਿੱਚ ਯਾਨੀ ਆਪਣੇ ਪੰਜਾਬ ਦੇ ਵਿੱਚ ਤਾਂ ਤੁਹਾਡੀ ਕੀ ਰਾਏ ਆ ਇਸ ਤੇ ਮੈਂ ਤੁਹਾਡਾ ਜਵਾਬੀ ਜਰੂਰ ਦੇਵਾਂਗਾ ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ